ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਆਪਾਂ ਕੱਲ੍ਹ ਇਸੇ ਮੂੰਗੀ ਦੀ ਵੀਡੀਓ ਪਾਈ ਸੀ ਨਾ, ਤੇ ਆਹ ਕੱਲ੍ਹ ਇਹ 'ਚ ਪਾਣੀ ਸੀਗਾ ਤੇ ਕੱਲ੍ਹ ਵੀ ਮਾੜੀ ਮੋਟੀ ਛਿੜਕਾ ਛੰਮੀ ਹੋਈ ਹੈ, ਪਾਣੀ ਹੈ ਨਹੀਂਗਾ। ਅੱਜ ਇਹਨੂੰ ਸਪਰੇਅ ਕਰੀ ਨੂੰ ਵੀਰੇ ਮੰਨ ਕੇ ਚਲੋ 3 ਦਿਨ ਹੋ ਗਏ, ਤੀਜੇ ਦਿਨ ਅੱਜ ਤੇ, ਪਰ ਇਹਨੂੰ ਆਪਾਂ ਹਜੇ 3 ਦਿਨ ਹੋਰ ਖੜਾਵਾਂਗੇ ਹਨਾ ਚੰਗੀ ਤਰ੍ਹਾਂ। ਡਰੋ ਨਾ, ਜੇ ਇਹ ਸਥਿਤੀ ਮੂੰਗੀ ਕਈ ਵਾਰੀ ਆ ਵੀ ਜਾਂਦੀ ਆ, ਉਹਨੂੰ ਜਦੋਂ ਵੱਢਣਾ ਨਾ ਵੀਰੇ ਉਦੋਂ ਨਾ ਕਾਹਲੀ ਕਰਿਓ। ਸਪਰੇਅ ਕੀਤੀ ਮੂੰਗੀ ਨੂੰ ਕਦੋਂ ਵੱਢਣਾ, ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ। ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਜਾਣ ਦਿਓ, ਠੀਕ ਆ, ਫੇਰ ਹੀ ਇਹਨੂੰ ਵੱਢਿਓ। ਨਹੀਂ ਵੀਰੇ, ਜੇ ਇਹਨੂੰ ਤੁਸੀਂ ਹੁਣ ਮੰਨ ਲਓ, ਠੀਕ ਆ, ਮਸ਼ੀਨ ਭਾਵੇਂ ਕੱਲ੍ਹ ਨੂੰ ਚੱਲਣ ਲੱਗ ਜੀ, ਇਹਨੂੰ ਅਸੀਂ ਐਂ ਵੱਢਣ ਲੱਗ ਜਾਈਏ ਹਨਾ, ਠੀਕ ਹੈ, ਫਿਰ ਇਹਦਾ ਜਿਹੜਾ ਉਹ ਦਲੀਆ ਜਿਹਾ ਬਣ ਜਾਊਗਾ। ਇਹ ਚੀਜ਼ ਦਾ ਵੀਰੇ ਖਿਆਲ ਰੱਖਿਓ, ਕਿਤੇ ਕਾਹਲੀ ਕਾਹਲੀ ਦੇ ਵਿੱਚ ਕੰਮ ਹੋਰ ਹੋ ਜੇ ਹਨਾ। ਤੇ ਤੁਹਾਡੀ ਆਪਾਂ ਜਾਣਕਾਰੀ ਦੇ ਦਈਏ ਵੀ ਇਹਨੂੰ ਕੁਛ ਨਹੀਂ ਹੋਇਆ, ਫਲੀਆਂ ਫੁਲੀਆਂ ਨੂੰ ਵਿੱਚੋਂ ਸਾਰਾ ਸਹੀ ਹੈ। ਦਾਣਾ ਦੂਣਾ ਦੇਖ ਲਓ ਸਾਰਾ ਹਨਾ, ਦਾਣੇ ਦੂਣੇ ਜਮਾਂ ਓਕੇ ਦੀ ਰਿਪੋਰਟ ਪਈ ਆ, ਦੇਖ ਲਓ ਸਾਰੀ। ਤੇ ਇਹ ਵਧੀਆ ਵੀਰੇ ਵੱਢੀ ਜਾਊਗੀ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਤੇ ਬਾਕੀ ਸਿਰੇ ਇਹਨੂੰ ਆਪਾਂ ਜਦੋਂ ਵੱਢਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਇਹ ਯਾਰ ਗੱਲ ਦਾ ਰੱਖਿਓ ਧਿਆਨ, ਠੀਕ ਹੈ। ਤੇ ਬਾਕੀ ਦੇਖਦੇ ਹਾਂ ਕੀ ਝਾੜ ਦਿੰਦੀ ਹੈ ਮੂੰਗੀ, ਕੀ ਅਪਡੇਟ ਆ ਨਾ, ਤੁਹਾਨੂੰ ਸਾਰਾ ਦੱਸਦੇ ਰਵਾਂਗੇ। ਤੇ ਬਸ ਇਹਨੂੰ ਜਦੋਂ ਵੱਢਣਾ ਚੰਗੀ ਤਰ੍ਹਾਂ ਧੁੱਪ ਲਵਾ ਕੇ ਵੱਢਿਓ ਵੀਰੇ, ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ। ਧੰਨਵਾਦ।